ਗੁਰੂ ਨਾਨਕ ਦੀ ਧੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਕਤਲ ਹੋਇਆ ਔਰ ਬਾਣੀ ਜਿਹੜਾ ਧੀਆਂ ਨੂੰ ਮਾਰਦੇ ਨੇ, ਬਾਣੀ ਉਹਨਾਂ ਨੂੰ ਕੁਛ ਕਹਿੰਦੀ ਆ। ਕੀ ਕਹਿੰਦੀ ਆ? ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਹਰਾਮਖੋਰ ਯਾਦ ਰੱਖਿਓ, ਸ਼ਾਇਦ ਇਸ ਤਰ੍ਹਾਂ ਲਿਖਿਆ ਜਾਂਦਾ, ਮੈਂ ਗਲਤ ਨਾ ਹੋਵਾਂ ਤਾਂ ਠੀਕ ਹੈ। ਇਹਦੇ ਆਪਾਂ ਅਰਥ ਕਰਾਂਗੇ ਵੀ ਹਰਾਮਖੋਰ ਕਿਹੜੇ ਨੇ, ਕਿਹੜੇ ਉਹ ਲੋਕ ਆ ਜਿਹੜੇ ਪੰਜਾਬ ਤੋਂ ਛੁੱਟ ਬਾਹਰਲੀ ਔਰਤ ਦੇ ਕੌਰ ਨਹੀਂ ਲੱਗਣ ਦੇਣਾ ਚਾਹੁੰਦੇ। ਬਾਣੀ ਕਹਿ ਰਹੀ ਆ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਇਹਦੇ ਆਪਾਂ ਅਰਥ ਕਰਾਂਗੇ ਤੇ ਦੱਸਾਂਗੇ ਵੀ ਕੌਣ ਕੌਣ ਨੇ ਹਰਾਮਖੋਰ, ਕਿਹੜੇ ਕਿਹੜੇ ਹਰਾਮਖੋਰ ਆ, ਉਹ ਕਿਹੜੇ ਕਿਹੜੇ ਸਾਬਤ ਹੋਏ ਆ। ਚਾਹੇ ਉਹਨਾਂ ਨੇ ਅਖੰਡ ਪਾਠ ਕੀਤੇ ਆ, ਚਾਹੇ ਉਹਨਾਂ ਨੇ ਬਾਣੀ ਪੜ੍ਹੀ, ਚਾਹੇ ਉਹ ਕੀਰਤਨੀ ਹੈ, ਚਾਹੇ ਰਾਗੀ ਆ, ਢਾਡੀ ਆ, ਪਾਠੀ, ਕੋਈ ਵੀ, ਇਹਨੇ ਇੰਨੇ ਪੰਜਾਂ ਅੱਖਰਾਂ ਨੇ ਸਾਬਤ ਕਰ ਦੇਣਾ ਕਿ ਹਰਾਮਖੋਰ ਕਿਹੜੇ ਨੇ।